ਜੇਕਰ ਤੁਹਾਡਾ ਵੀ ਕਿਸੇ ਦੇ ਨਾਲ ਚੱਲਦਾ ਪੈਸਿਆਂ ਦਾ ਲੈਣ ਦੇਣ ਤਾਂ ਸਮਾਂ ਰਹਿੰਦਿਆਂ ਹੀ ਮਸਲੇ ਦਾ ਕਰ ਲੋ ਹੱਲ ਦੇਖਿਓ ਕਿਤੇ ਆ ਤਸਵੀਰਾਂ ਵਾਲਾ ਹਾਲ ਤੁਹਾਡਾ ਨਾ ਹੋ ਜਾਵੇ ਲੁਧਿਆਣਾ ਦੇ ਥਾਣਾ ਡਿਵੀਜ਼ਨ ਨੰਬਰ 3 ਅਦੀਨ ਪੈਂਦੇ ਰਣਜੀਤ ਪਾਰਕ ਦੇ ਰਹਿਣ ਵਾਲੇ ਇੱਕ ਕੱਪੜਾ ਵਪਾਰੀ ਤੇ ਪੈਸੇ ਦੇ ਲੈਣ ਦੇਣ ਨੂੰ ਲੈ ਕੇ ਦੂਸਰੀ ਧਿਰ ਦੇ ਵੱਲੋਂ ਸਾਥੀਆਂ ਸਮੇਤ ਹਮਲਾ ਕਰ ਦਿੱਤਾ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਪੀੜਤਾ ਮੁਹੰਮਦ ਇਕਲਾਕ ਨਾਮਕ ਕਪੜਾ ਵਪਾਰੀ ਨੇ ਕਿਹਾ ਕਿ ਉਸਨੇ ਕੱਪੜੇ ਦੇ ਪੈਸੇ ਇੱਕ ਦੁਕਾਨਦਾਰ ਤੋਂ ਲੈਣੇ ਸੀ ਤੇ ਜਦੋਂ ਵਾਰ-ਵਾਰ ਉਸ ਕੋਲੋਂ ਪੈਸੇ ਮੰਗੇ ਤਾਂ ਉਹਨਾਂ ਨੇ ਗੁੱਸੇ ਵਿੱਚ ਆ ਕੇ ਸਾਡੇ ਘਰ ਤੇ ਹਮਲਾ ਕਰ ਦਿੱਤਾ ਜੀ ਮੇਰਾ ਨਾਮ ਮੁਹੰਮਦ ਇਕਲਾਕ ਹਾਂਜੀ ਕੀ ਹੋਇਆ ਜੀ ਕਿਹੜਾ ਇਲਾਕਾ ਪਿਆ ਇਹ ਰਣਜੀਤ ਸਿੰਘ ਪਾਰਕ ਜਮਾ ਘਰ ਨੰਬਰ ਮੇਰਾ 322 ਗਲੀ ਨੰਬਰ 4 ਸੁਨਮਾ 100 ਕੋਠਾ ਮੈਨੂੰ ਅਚਾਨਕ ਸੇ ਫੋਨ ਆਇਆ ਕਿ ਆਹਨ ਅਸੀਂ ਤੁਹਾਡੇ ਘਰ ਤੇ ਆ ਰਹੇ ਹਾਂ ਅਸੀਂ ਤੁਹਾਡੀ ਇਹ ਕਰਾਂਗੇ ਤੁਹਾਡੀ ਉਹ ਕਰਾਂਗੇ ਇਹ ਕਰਾਂਗੇ ਤੁਸੀਂ ਮੁੰਡੇ ਕੋ ਪੈਸੇ ਮੰਗੇ और जब होंगे तब तो देंगे मैं कहा भाई मेरे घर की आने का मतलब मैं दुकान पर आऊँगा दस बजे वहाँ बैठ के बात करेंगे कोई मैटर होगा अचानक से साढ़े आठ बजे करीब चार बंदे आए सामने बराबर में मकान पर कोई घास नहीं पाले मेरे अंदर गए कमरे मेरी मेरे घरवाले को ही यहाँ यहाँ ही ईट मारी मेरी गुड़िया को दो तीन थप्पड़ मारे मुझे दो तीन थप्पड़ मारे पे बाहर निकल कर ये जो ईंट रखी है यहाँ पे मेरे घर पर परेशानी शुरू कर दी सारा मोहल्ला मेरा गवाह इस चीज़ का सारा मोहल्ला देख रहा था उनके पास कोई हथियार वगैरह भी थे नहीं सर हथियार का मेरे ध्यान पता अपने बच्चे बचाने में लगा था जी क्योंकि इतनी इट्टे बज रही थी मेरे छोटे छोटे दो बच्चे हैं गुड़िया मेरी क्यों क्यों इट्टे क्या क्या मामला क्या है सर हमारे ना पैसे हम ले, पैसों का लेन देन है हाँ। हमें उनसे पैसे लेने हैं हाँ। तो पैसे लगभग तीन महीने के सबसे ज़्यादा पैसे टाइम हो गया जिसको शनिवार हाँ। को फ़ोन क्या करना अगले हफ्ते करेंगे जी हमने कल मंडे को फ़ोन नहीं किया कल हाँ। फोन किया कल कल पूछा भाई पैसे तो उसने कहा जब होंगे तब देंगे कोई बंदे जख्मी भी हुए हैं हाँ मेरी घरवाली को सर यहाँ पे सी एम सी ले मुझे पता नहीं अभी पे यहाँ पर पता नहीं आग बचेगी नहीं बचेगी ईट लगी यहाँ पे और कितने बंदे हैं बस सर एक मेरी गुड़िया को उसकी घरवानी चपेटे मारी मेरी गुड़िया सर अंदर जाकर देख लो बहुत सारा नुकसान है मेरी मोटरसाइकिल सारी बांध दी स्कूटर सारा बांध दिया जितने आपका मकान देख रहे सामने सारे चीज़ बांध गए तो लगे, हाँ जी हाँ जी सब लगे जी ये, ये मेरी गुड़िया हाँ। देखो टी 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 में आया सब कुछ हाँ जी हाँ जी सब कुछ मौके पे सर इंसान मिले मेरे बच्चों के ऊपर हमला हमला मेरे अपने मेरे बच्चों के ऊपर हमला हो इतनी दिन बसी किसी मेरे बच्चे को लग जाती तो मेरा क्या होता है नहीं सर ये रंजीत सिंह पार्क है ਕਹੇ ਫਰਾਂਗੋਂ ਦਾ ਪੜਦਾ ਇਹ ਸਿੰਘਾਰ ਸਿੰਘ ਸਿੰਘਾਰ ਚੁੱਕੀ ਪੜਦੀ ਥਾਣਾ ਇਹ ਪੜਦਾ ਜੀ 3 ਨੰਬਰ ਜਨ ਉਧਰ ਇਲਾਕੇ ਦੇ ਲੋਕਾਂ ਨੇ ਕਿਹਾ ਕਿ ਇੱਥੇ ਗੁੰਡਾ ਗਰਦੀ ਦਾ ਸ਼ਰਿਆਮ ਨੰਗਾ ਨਾਚ ਵੇਖ ਨੂੰ ਮਿਲਿਆ ਮੇਰਾ ਨਾਮ ਡਾਕਟਰ ਲਾਲ ਸਿੰਘ ਸਿੱਧੂ ਆ ਜੀ ਇਹ ਕਿਹੜਾ ਇਲਾਕਾ ਜੀ ਇਹ ਇਹ ਰਣਜੀਤ ਸਿੰਘ ਪਾਰਗ ਗਲੀ ਨੰਬਰ 4 ਇਹਦਾ ਹਾਊਸ ਨੰਬਰ 322 ਹੈ ਜੀ ਕੀ ਹੋਇਆ ਕੀ ਹੈ ਜੀ ਇੱਥੇ ਇਹਨਾਂ ਕਾਠ ਜਿਹੜਾ ਹੋਇਆ ਇਹ 8:30 ਵਜੇ ਸਵੇਰੇ ਕਿਰਪਾਲ ਲਗਤੋਂ ਕੁਝ ਗੁੰਡਾ ਅੰਸਰ ਆਏ ਨੇ ਉਹਨਾਂ ਨੇ ਆ ਕੇ ਇਹ ਸਾਡਾ ਕੱਪੜੇ ਦਾ ਵਪਾਰੀ ਆ ਉੱਥੇ ਆ ਕੇ ਇਹਨਾਂ ਨੇ ਹਮਲਾ ਕੀਤਾ ਜੀ ਔਰ ਉਹਦੇ ਘਰ ਵਾਲੀ ਨੂੰ ਮਾਰਿਆ ਉਹਦੇ ਗੁੜੀਆਂ ਨੂੰ ਮਾਰ ਕੇ ਗਏ ਆ ਇੱਟਾਂ ਮਾਰੀਆਂ ਨੇ ਬੁਰਾ ਹਾਲ ਕਰ ਗਏ ਨੇ ਆ ਕੇ ਬੁਰਾ ਹਾਲ ਕਰ ਗਏ ਵੀਰ ਜੀ ਆ ਕੇ ਹੋ ਔਰ ਗੁੰਡਾਗਰਦੀ ਦਾ ਸ਼ਰੀਆਮ ਨੰਗੰਦ ਆਜੰਦ ਜਾਇਆ ਨੇ ਦੇਖੋ ਜੀ ਸਾਡਾ ਵਪਾਰੀ ਵਰਗਾ ਉਹ 1,60,000 ਰੁਪਏ ਨੇ ਲੈਣਾ ਸੀ ਗਏ ਨੇ ਕਾਲ ਕੀਤੀ ਪਤਨੀ ਉਹਦੇ ਦਿਮਾਗ ਚ ਕੀ ਆਇਆ ਕਾਰ ਆ ਕੇ ਉਹਦੀ ਘਰ ਵਾਲੀ ਹੁਣ ਵੀ ਸਿਵਲ ਹਸਪੀਟਲ ਐਡਮਿਟ ਹੈ ਜੀ ਹਾਂਜੀ ਕਿੰਨੇ ਕ ਬੰਦੇ ਜ਼ਖਮੀ ਹੋ ਗਏ ਜਖਮੀ ਇਹਨਾਂ ਵੱਲੋਂ ਤਾਂ ਦੋ ਦੋ ਜਾਨੇ ਜਖਮੀ ਹੋਏ ਨੇ ਜੀ ਜੀ ਸਿੱਤ ਸਾਟਾ ਹੋਂ ਡਾਕਟਰਾਂ ਨੇ ਐਮ ਆਰ ਆਈ ਰੈਫਰਡ ਕੀਤਾ ਵਾ ਲੈ ਕੇ ਚੱਲੇ ਆ ਜੀ ਉਧਰ ਉਹਨਾਂ ਨੂੰ ਅੰਦਰ ਘਰ ਦੀ ਵੀ ਤੋੜਪੁੜੀ ਤੋੜਪੁੜਾ ਦੇਖੋ ਦੇਖੋ ਆ ਸ਼ੀਸ਼ੇ ਤੋੜ ਕੇ ਗਏ ਆ ਐਕਟੀਵਾ ਤੋੜ ਕੇ ਗਏ ਆ ਇਨੋਵਾ ਬੰਨ ਕੇ ਗਏ ਆ ਆ ਮੋਟਰਸਾਈਕਲ ਲੰਮਾ ਪਾਇਆ ਦੇਖੋ ਤੁਹਾਡੇ ਸਾਹਮਣੇ ਆ ਸਾਰਾ ਮੌਕੇ ਤੇ ਪੁਲਿਸ ਪਹੁੰਚ ਗਈ ਸੀ ਮੌਕੇ ਤੇ ਮੇਰੀ ਐਡੀਸ ਵੀ ਵਾਨ ਨਾਲ ਗੱਲ ਹੋਈ ਸੀ ਏਰੀਆ ਐਸ ਐਚਓ ਸਾਹਮਣੇ ਨਾਲ ਗੱਲ ਹੋਈ ਏਰੀਆ ਏ ਸੀ ਪੀ ਸੈਂਟਰਲ ਨਾਲ ਗੱਲ ਹੋ ਗਈ ਸੀ ਮੇਰੀ ਚੌਂਕੀ ਚਾਰਜ ਮੌਕੇ ਤੇ ਆ ਗਏ ਸੀਗੇ ਬੰਦੀ ਔਰ ਮੌਕੇ ਤੇ ਉਹ ਜਾ ਕੇ ਉਹ ਬੰਦੇ ਸੀ ਉਹ ਟੋਟਲ 4 ਤੋਂ 5 ਜਾਣੇ ਸੀਗੇ ਬਾਕੀ ਜਿਹੜੇ ਮੌਕੇ ਤੇ ਸੀਗੇ ਉਹ ਦੱਸਣਗੇ ਕੁਝ ਪੜੋਸੀ ਨੇ ਉਹ ਤਾਂ ਨਾਲ ਗੱਲ ਕਰਦੇ ਜਾਂਦੇ ਨੇ ਸਪੋਰਟੀ ਹਥਿਆਰ ਵਗੈਰਾ ਵੀ ਸੀ ਕਿ ਉਹਨਾਂ ਕੋਲੇ ਨਹੀਂ ਮੈਨੂੰ ਇਹਦੇ ਬਾਰੇ ਨੌਲੇਜ ਨਹੀਂ ਹੈ ਇਹ ਦੱਸਣਗੇ ਹਥਿਆਰ ਨਹੀਂ ਸੀਗੇ ਜਦੋਂ ਮੇਰਾ ਨਾਮ ਕਪੀਲ ਹੈ ਜੀ ਜਿਸ ਟਾਈਮ ਉਹ ਇੱਟਾਂ ਚਲਾ ਰਹੇ ਸੀ ਨਾ ਉਹ ਸਾਰੇ ਜਿਹੜੇ ਸੀਗੇ ਸਭ ਆਪਣੇ ਆਪਣੇ ਘਰਾਂ ਪਿੱਛੇ ਚਲੇ ਗਏ ਮੈਂ ਇੱਥੇ ਇਕੱਲਾ ਬੰਦਾ ਵਿੱਚ ਖੜਾ ਸੀ ਇਹ ਸਿਰਫ ਜਿੰਨਾਂ ਦਾ ਘਰ ਹੈ ਬੱਚੇ ਤਾਂ ਆ ਮੈਂ ਜਦੋਂ ਇੱਟ ਮਾਰਦੇ ਸੀ ਉਹ ਜਿਹੜੇ ਸਲਾਈਡਿੰਗ ਦਰਵਾਜ਼ਾ ਬੰਦ ਕਰ ਲੈਂਦੇ ਸੀ ਉਹ ਬਚ ਜਾਂਦੇ ਸੀ ਅਸਲ 'ਚ ਨਾਲ ਘਰ ਬਣਦਾ ਵੇ ਇੱਥੋਂ ਉਹਨਾਂ ਨੇ ਇੱਟਾਂ ਚੱਕ ਚੱਕ ਕੇ ਬੋਲ ਮਾਰੀਆਂ ਉਹਨਾਂ ਦਾ ਸ਼ੁਗਰ ਕਈ ਕੁਝ ਤੋੜ ਦੇਣਾ ਸੀ ਇਹਨਾਂ ਦੀ ਬੇਟੀ ਵਿਚਾਰੀ ਇੱਕਦੋਣਾ ਧੱਕਾ ਮਾਰਿਆ ਵਿਚਾਰੀ ਲੋਕੀਂ ਪਿੱਛੇ ਨੋਵਾ ਦੇ ਜੀ ਜੀ ਇਹਨਾਂ ਦੇ ਮਿੱਸੀ ਦੇ ਵੀ ਮਾਰ ਗਏ ਇੱਥੇ ਅਟੈਕ ਕਰ ਗਏ ਕੁਝ ਹੋਰ ਵੀ ਲੱਗੇ ਹੋਣ ਹਾਂਜੀ ਹੋ ਹਸਪਤਲ ਕੋਲ ਸਾਰਾ ਇਹ ਕੈਮਰਾ ਇਹ ਕੈਮਰਾ ਕਿ ਬੱਚਾ ਖੂਨ ਖੂਨ ਹੋਇਆ ਸਾਰਾ ਦੇਖੋ ਸਾਰੀ ਥੜੀ ਥੱਲੇ ਖੂਨ ਨਾਲ ਖੂਨ ਲੋਕੇ ਦੇ ਕੋਲ ਪਹੁੰਚ ਗਈ ਹਾਂਜੀ ਹਾਂਜੀ ਮੌਕੇ ਤੇ ਮੈਂ 112 ਦੇ ਸਰ ਕਾਲ ਕਰਤੀ ਸੀਗੀ ਔਰ ਐਡੀਸਪੀ ਨਾਲ ਗੱਲ ਹੋਈ ਸਰ ਏਸਪੀ ਸਾਹਿਬ ਨਾਲ ਗੱਲ ਹੋਈ ਤਾਂ ਮੌਕੇ ਤੇ ਥੋੜੀ ਦੇਰ ਜੀ ਪੁਲਿਸ ਆ ਗਈ ਸੀ ਉਹਨਾਂ ਨੇ ਆਪਣੀ ਕਾਰਵਾਈ ਸ਼ੁਰੂ ਕਰ ਦਿੱਤੀ ਸੀ ਇਸ ਮਾਮਲੇ ਨੂੰ ਲੈ ਕੇ ਥਾਣਾ ਡਿਵੀਜ਼ਨ ਨੰਬਰ 3 ਦੀ ਪੁਲਿਸ ਨੇ ਗੱਲਬਾਤ ਦੌਰਾਨ ਕਿਹਾ ਕਿ ਇਸ ਮਾਮਲੇ ਸਬੰਧੀ ਉਹਨਾਂ ਨੂੰ ਸ਼ਿਕਾਇਤ ਮਿਲੀ ਹੈ ਅਤੇ ਅੱਗੇ ਜਾਂਚ ਕੀਤੀ ਜਾ ਰਹੀ ਹੈ ਸਰ ਕੀ ਮੈਟਰ ਕੀ ਹੈ ਜਿਹੜਾ ਇਹ ਹਮਲਾ ਹੋਇਆ ਘਰ ਦੇ ਵਿੱਚ ਵਪਾਰੀ ਦੇ ਸਦਾਏ ਦੋਨੇ ਪਰਿਵਾਰ ਵਪਾਰੀ ਨੇ ਦੋਨੇ ਪਰਿਵਾਰ ਤੇ ਇੱਕ ਪਾਸੇ ਹੈਗਾ ਮੁਹੰਮਦ ਖਲਾਕ ਤੇ ਦੂਸਰੇ ਪਾਸੇ ਹੈਗੇ ਨੇ ਅਨਿਲ ਤੇ ਦੋਨਾਂ ਦਾ ਆਪਣੀ ਪਾਰਟੀਆਂ ਦਾ ਪੈਸੇ ਦਾ ਲੈਣ ਦੇਣ ਸੀਗਾ ਤੇ ਉਹਦੇ ਵਿੱਚ ਥੋੜੀ ਜਿਹੀ ਉਹਨਾਂ ਦੀ ਕਹਾਣੀ ਸੁਣੀ ਜੀ ਆ ਗਈ ਆਪਸ ਦੇ ਵਿੱਚ ਪੈਸੇ ਦੇ ਲੈਣ ਦੇਣ ਨੂੰ ਤੇ ਬਾਕੀ ਦੋਨੇ ਪਾਰਟੀਆਂ ਬੈਠੀਆਂ ਨੇ ਪੰਚਾਇਤਾਂ ਆਈਆਂ ਹੋਈਆਂ ਨੇ ਤੇ ਜੋ ਵੀ ਤਰ੍ਹਾਂ ਦਾ ਰੁਕ ਜੋੜੀ ਦਾ ਇਹ ਕਿਤੇ ਵਿੱਚ ਇੱਟਾ ਮਾਰ ਕੇ ਤੇ ਹਥਿਆਰ ਵਗੈਰਾ ਹਮਲਾ ਕੀਤਾ ਗਿਆ ਹੈ ਕਿਹਾਦੇ ਇਹਨਾਂ ਦੇ ਜ਼ਖਮੀ ਵੀ ਆ ਨੇ ਜੀ ਹਸਪੀਟਲ ਦੇ ਵਿੱਚ ਤੇ ਕੋ 60 ਤੇ ਲੱਗੀ ਆ ਬਾਕੀ ਹਥਿਆਰ ਵਾਲੀ ਕੋਈ ਗੱਲ ਸਾਹਮਣੇ ਨਹੀਂ ਆਈ ਤੇ ਉਥੇ ਇੱਟਾ ਰੋੜੇ ਥੋੜੀ ਜਿਹੀ ਇਲਾਕੇ ਦੇ ਲੋਕਾਂ ਦੇ ਦਹਿਸ਼ਤ ਖੰਡੀ ਇਲਾਕੇ ਬਾਕੀ ਠੀਕ ਹੈ ਜੀ ਮੌਕੇ ਤੇ ਸਾਰੀ ਪੁਲਿਸ ਪਾਰਟੀ ਵੀ ਜਾਇਆ ਸੀਗੇ ਸਾਰੇ ਜਾਇਆ ਸੀਗੇ ਤੇ ਸੀਸੀਟੀਵੀ ਵਗੈਰਾ ਤੇ ਸੀਸੀਟੀਵੀ ਇਹ ਚੈੱਕ ਕਰ ਰਹੇ ਆ ਤੇ ਬਾਕੀ ਪੰਚਾਇਤਾਂਆਂ ਸਟੇਟਮੈਂਟ ਲੈ ਕੇ ਜੋ ਵੀ ਕਾਰਵਾਈ ਹੋਣੀ ਕਾਨੂੰਨੀ ਕਾਰਵਾਈ ਕੀਤੀ ਜਾਵੇ ਦੇਖਿਆ ਜਾਵੇ ਤਾਂ ਅੱਜ ਕੱਲ ਲੋਕ ਪੈਸੇ ਦੇ ਲੈਣ ਦੇ ਨੂੰ ਲੈ ਕੇ ਜਾਨ ਲੈਵਾ ਹਮਲਾ ਕਰਨ ਤੋਂ ਗੁਰੇਜ਼ ਨਹੀਂ ਕਰਦੇ ਅਕੀਕਤ ਟੀਵੀ ਪੰਜਾਬੀ ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ